ਵੋਟਾਂ ਪਾਉਂਦੇ ਹਾਂ, ਕਿਸ ਕੰਮ ਵਾਸਤੇ ਪਾਉਂਦੇ ਹਾਂ? ਨੇ ਇਹ ਸੜਕ ਉੱਚੀ ਹੋਊਗੀ ਜੀ, ਇਹਨੂੰ ਐਂ ਕਰ ਦਿੱਤਾ ਜਾਏਗਾ, ਐਂ ਕਰ ਦਿੱਤਾ ਜਾਏਗਾ, ਲੇਕਿਨ ਹਰ ਸਾਲ ਦੀ ਤਰ੍ਹਾਂ ਜਦੋਂ ਬਾਰਿਸ਼ ਸ਼ੁਰੂ ਹੁੰਦੀ ਹੈ, ਹਰ ਵਾਰੀ ਸਾਡਾ ਇਹੀ ਕੰਮ ਹੁੰਦਾ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV। ਅਸੀਂ ਮਸਲਾ ਲੈ ਕੇ ਇਹ ਪਹੁੰਚੇ ਹਾਂ, ਖੜੇ ਹਾਂ ਇਸ ਟਾਈਮ ਜੈਨ ਮਹੱਲਾ ਗੇਟ ਦੇ ਅੰਦਰ ਖੜੇ ਹਾਂ। ਦੁਕਾਨਦਾਰਾਂ ਦਾ ਕਹਿਣਾ ਹੈ ਸਾਡੀਆਂ ਦੁਕਾਨਦਾਰੀਆਂ ਠੱਪ ਹੋਈਆਂ ਪਈਆਂ ਨੇ, ਦੁਕਾਨਦਾਰੀ ਮੰਦੇ 'ਚ ਹੈ, 8-8, 10-10 ਹਜ਼ਾਰ ਰੁਪਏ ਕਿਰਾਇਆ ਦਿੰਦੇ ਆ, ਜਿਵੇਂ ਸਵੇਰੇ ਆਉਂਦੇ ਆ ਉਦਾਂ ਹੀ ਚਲੇ ਜਾਂਦੇ ਆ। ਮਾਮਲਾ ਮਸਲਾ ਇਹ ਹੈ, ਈਓ ਸਾਹਿਬ ਇੱਧਰ ਦੁਕਾਨਦਾਰਾਂ ਵੱਲ ਧਿਆਨ ਦਿਓ, ਦੁਕਾਨਦਾਰ ਭਰਾਵਾਂ ਵੱਲ ਧਿਆਨ ਦਿਓ। 8-8, 10-10 ਹਜ਼ਾਰ ਕਿਰਾਇਆ ਭਰਦੇ ਨੇ ਤੇ ਜਿਹੜੀ ਸਵੇਰੇ ਬਾਰਿਸ਼ ਪਈ ਸੀ 3 ਵਜੇ 4 ਵਜੇ ਜਦੋਂ ਬਾਰਿਸ਼ ਪਈ ਹੈ, ਨੀਵੇਂ ਇਲਾਕਿਆਂ ਦਾ ਪਾਣੀ ਜਿਹੜਾ ਇੱਥੇ ਹੁਣ ਨੀਵੇਂ ਇਲਾਕੇ ਦੇ ਵਿੱਚ ਪਾਣੀ ਆ ਜਾਂਦਾ, ਇੱਧਰੋਂ ਇਮਾਮਗੜ੍ਹ, ਦਾਣਾ ਮੰਡੀ, ਸਬਜ਼ੀ ਮੰਡੀ ਦਾ ਸਾਰਾ ਪਾਣੀ ਆ ਕੇ ਖੜ ਜਾਂਦਾ ਜੈਨ ਮਹੱਲਾ ਗੇਟ ਦੇ ਅੱਗੇ। ਗੇਟ ਦੇ ਅੱਗੇ ਜਿਹੜਾ ਪਾਣੀ ਖੜਦਾ, ਉਸ ਪਾਣੀ ਦੀ ਕਿਸੇ ਪਾਸੇ ਵੀ ਕੋਈ ਨਿਕਾਸੀ ਨਹੀਂ ਹੈ। ਕਿਸੇ ਪਾਸੇ ਕੋਈ ਨਿਕਾਸੀ ਨਾ ਹੋਣ ਕਰਕੇ ਦੁਕਾਨਦਾਰਾਂ ਦਾ ਜਿਹੜਾ ਅੱਗੇ ਪਾਣੀ ਖੜਾ ਹੈ, ਉਹਨਾਂ ਦਾ ਕਹਿਣਾ ਹੈ ਜੇ 1 ਘੰਟਾ ਬਾਰਿਸ਼ ਹੋਰ ਪੈ ਗਈ ਤਾਂ ਸਾਡੇ ਸਾਰਾ ਪਾਣੀ ਦੁਕਾਨਦਾਰਾਂ ਦੇ ਦੁਕਾਨਾਂ ਦੇ ਅੰਦਰ ਜਾਏਗਾ, ਜਿਹੜਾ ਹਜ਼ਾਰਾਂ ਲੱਖਾਂ ਦਾ ਸਮਾਨ ਖਰਾਬ ਹੋਏਗਾ ਵੱਖਰਾ। ਦੁਕਾਨਦਾਰੀਆਂ ਪਹਿਲਾਂ ਹੀ ਸਵੇਰ ਸ਼ਾਮ ਤੋਂ ਠੱਪ ਪਈਆਂ ਨੇ, 8-8, 10 ਹਜ਼ਾਰ ਕਿਰਾਏ ਦਿੰਦੇ ਆ, ਜਿਹੜੇ ਮੁਲਾਜ਼ਮਾਂ ਦਿੰਦੇ ਆ ਵੱਖਰਾ, ਅਸੀਂ ਰੋਜ਼ਗਾਰ ਉਲਟਾ ਦੇ ਰਹੇ ਹਾਂ, ਸਾਡੇ ਰੋਜ਼ਗਾਰ ਬਿਲਕੁਲ ਠੱਪ ਪਏ ਨੇ। ਉਹਨਾਂ ਨੇ ਸਰਕਾਰ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸਾਡੇ ਵੱਲ ਧਿਆਨ ਮਾਰੋ, ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਬੜੀ ਚਾਹ ਨਾਲ ਪਾਈਆਂ ਸੀ ਕਿ ਵੀ ਤੁਸੀਂ ਸਾਡੇ ਮਸਲੇ ਹੱਲ ਕਰੋਗੇ। ਹੁਣ ਤੁਸੀਂ ਸਾਡੇ ਵੱਲ ਧਿਆਨ ਦਿਓ ਕਿ ਵੀ ਜਿਹੜਾ ਸਵੇਰ ਤੋਂ ਪਾਣੀ ਖੜਾ ਹੈ, ਜਿਹੜਾ ਇਹ ਪਾਣੀ ਖੜਾ ਹੈ, ਸਵੇਰ ਦਾ ਪਾਣੀ ਖੜਾ, ਹਾਲੇ 2 ਦਿਨ ਪਾਣੀ ਹੋਰ ਨਹੀਂ ਜਾਣਾ ਇੱਥੋਂ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਵੀ ਜਿਹੜਾ ਦੁਕਾਨਾਂ ਦੇ ਨਾਲ ਨਾਲੇ ਨੇ, ਉਹ ਨਾਲੇ ਸਾਰੇ ਬੰਦ ਹੋਏ ਹੋਏ ਨੇ। ਜਿਹੜਾ ਕਿ ਬੋਰ ਲੱਗਿਆ ਹੋਇਆ ਪਾਣੀ ਸੁਭਾ ਖਿੱਚਣ ਵਾਸਤੇ ਨਾਲੇ ਦੇ ਵਿੱਚ, ਕਿ ਵੀ ਜਿਹੜਾ ਸੜਕਾਂ ਤੇ ਬਰਸਾਤੀ ਪਾਣੀ ਵਗੈਰਾ ਖੜਦਾ ਹੈ, ਉਹਦਾ ਕੋਈ ਸੁੱਖ ਨਹੀਂ ਹੈ। ਜਿਹੜੀਆਂ ਦੁਕਾਨਾਂ ਦੇ ਨਾਲ ਨਾਲੇ ਨੇ, ਨਾਲੇ ਸਾਰੇ ਬੰਦ ਪਏ ਨੇ। ਇੱਧਰ ਦੁਕਾਨਦਾਰਾਂ ਵੱਲ ਝਾਤ ਮਾਰੀ ਜਾਵੇ, ਅਸੀਂ ਕੀ ਗੁਨਾਹ ਕੀਤੇ ਨੇ ਅਸੀਂ ਕਿ ਵੀ ਅੱਜ ਵੀ ਭਾਵੇਂ 70 ਸਾਲ ਦਾ ਦੇਸ਼ ਆਜ਼ਾਦ ਹੋ ਗਏ ਹੋਏ ਨੇ, ਪਰ ਅੱਜ ਵੀ ਅਸੀਂ ਉੱਥੇ ਹੀ ਖੜੇ ਹਾਂ। ਟਿਊਬਾਂ, ਨਾਲੇ, ਸੀਵਰੇਜ ਪਾਣੀ ਉੱਥੇ ਤੱਕ ਹੀ ਸੀਮਿਤ ਆ, ਕਿਉਂਕਿ ਇੱਕ ਮਸਲੇ ਚੋਂ ਨਿਕਲਦਾ ਦੂਜਾ ਪਹਿਲਾਂ ਤਿਆਰ ਹੋ ਜਾਂਦਾ। ਉਹਨਾਂ ਈਓ ਸਾਹਿਬ ਨੂੰ ਬੇਨਤੀ ਕੀਤੀ ਕਿ ਸਾਡੇ ਇੱਧਰ ਜੈਨ ਮਹੱਲਾ ਗੇਟ ਵਾਲੇ ਪਾਸੇ ਧਿਆਨ ਮਾਰਿਆ ਜਾਵੇ ਤੇ ਇੱਧਰ ਜਿਹੜੇ ਨਾਲੇ ਬੰਦ ਨੇ ਉਹਨਾਂ ਵੱਲ ਝਾਤ ਮਾਰੀ ਜਾਵੇ, ਕੀ ਮਸਲਾ ਹੈ ਤੇ ਕੀ ਉਹਨਾਂ ਦਾ ਜਲਦੀ ਤੋਂ ਜਲਦੀ ਉਹਨਾਂ ਦਾ ਹੱਲ ਕੀਤਾ ਜਾਵੇ। ਹੁਣ ਵੇਖਣਾ ਹੋਵੇਗਾ ਈਓ ਸਾਹਿਬ ਉਸ ਪਾਸੇ ਕਦੋਂ ਧਿਆਨ ਦਿੰਦੇ ਨੇ ਤੇ ਕਦੋਂ ਦੁਕਾਨਦਾਰਾਂ ਦਾ ਮਸਲਾ ਹੱਲ ਹੋਵੇਗਾ। ਜਿਹੜੇ ਸਵੇਰੇ ਜਿਵੇਂ ਆਉਂਦੇ ਆ ਦੁਕਾਨਦਾਰ ਵਿਚਾਰੇ, ਉੱਦਾਂ ਹੀ ਸ਼ਾਮ ਨੂੰ ਆਪਣੇ ਘਰ ਚਲੇ ਜਾਂਦੇ ਆ। ਦੇਖਦੇ ਆ ਕਦੋਂ ਮਸਲਾ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਵੀਰ ਜੀ, ਤੁਹਾਡਾ ਨਾਮ?
ਮੇਰਾ ਨਾਮ ਯਸ਼ਪਾਲ।
ਯਸ਼ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਤੁਸੀਂ ਹਾਲਾਤ ਦੇਖ ਹੀ ਰਹੇ ਹੋ ਸ਼ਹਿਰ ਦੇ। ਇੱਥੇ ਤਾਂ ਮਤਲਬ ਇਹ ਪਾਣੀ ਅੱਜ ਖੜ੍ਹ ਗਿਆ ਨਾ ਤਾਂ 2 ਦਿਨ ਨਿਕਲਦਾ ਨਹੀਂ। ਅਸੀਂ ਦੁਕਾਨਾਂ ਬੰਦ ਕਰਕੇ ਘਰ ਜਾਣਾ ਪੈਂਦਾ ਸਾਨੂੰ। ਸਾਡੇ ਕੋਈ ਗਾਹਕ ਨਹੀਂ ਬਿਲਕੁਲ ਵੀ। ਸਵੇਰ ਦੇ ਐਵੇਂ ਬੈਠੇ ਹਾਂ, ਹੁਣ ਵੀ ਦੁਕਾਨਾਂ ਬੰਦ ਕਰਕੇ ਘਰ ਜਾਵਾਂਗੇ। ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਵਾਰ-ਵਾਰ ਕਿਹਾ, ਲੇਕਿਨ ਨਹੀਂ, ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦਿੰਦਾ ਇਸ ਗੱਲਾਂ ਵੱਲ। ਤੁਸੀਂ ਪਾਣੀ ਦੇ ਹਾਲਾਤ ਦੇਖ ਰਹੇ ਹੋ, 3-3 ਫੁੱਟ ਉਰੇ ਪਾਣੀ ਖੜ੍ਹਾ ਹੈ। ਸਾਡੇ ਦੁਕਾਨਾਂ 'ਚ ਪਾਣੀ ਵੜ ਜਾਂਦਾ ਹੈ, ਨੁਕਸਾਨ ਬੜਾ ਆਉਂਦਾ ਹੈ।
ਸਾਡੇ ਦੁਕਾਨਾਂ 3-3 4-4 ਫੁੱਟ ਉੱਚੀਆਂ ਨੇ, ਲੇਕਿਨ ਫਿਰ ਪਾਣੀ ਵੜ ਜਾਂਦਾ ਸਾਡੇ ਦੁਕਾਨਾਂ 'ਚ।
ਕਿ ਵੀ 3-3 ਫੁੱਟ ਉੱਚੀਆਂ ਦੁਕਾਨਾਂ ਨੇ, ਪਾਣੀ ਦਾ ਨਿਕਾਸ ਫਿਰ ਹੈ ਕਿਸੇ ਪਾਸੋਂ? ਇਹ
ਨਾ, ਕਿਸੇ ਪਾਸੇ ਕੋਈ ਵੀ ਨਿਕਾਸ ਨਹੀਂ ਪਾਣੀ ਦਾ ਜੀ, ਬਿਲਕੁਲ ਕਿਸੇ ਪਾਸੇ। ਸੀਵਰੇਜ ਬਿਲਕੁਲ ਬੰਦ ਪਏ ਨੇ ਔਰ ਇੱਥੇ ਸਾਰਾ ਸ਼ਹਿਰ ਦਾ ਪਾਣੀ, ਇਮਾਮਗੜ੍ਹ ਦਾ ਪਾਣੀ, ਜੈਨ ਮਹੱਲੇ ਦਾ ਪਾਣੀ ਇੱਥੇ ਹੀ ਆਉਂਦਾ ਸਾਰਾ, ਸਬਜ਼ੀ ਮੰਡੀ ਦਾ ਪਾਣੀ ਸਾਰਾ ਇੱਥੇ ਆ ਕੇ ਖੜਦਾ, ਕਿਸੇ ਪਾਸੇ ਨਿਕਾਸੀ ਨਹੀਂ।
ਕਿ ਵੀ ਜਿਹੜੇ ਏਰੀਆ ਦੀ ਤੁਸੀਂ ਨੇ ਗੱਲ ਕੀਤੀ ਹੈ, ਸਾਰੇ ਜਿਹੜੇ ਉੱਚੇ ਏਰੀਏ ਨੇ, ਇਹ ਸਾਰਾ ਨੀਵਾਂ ਪਾਸਾ ਹੈ।
ਉੱਚੇ ਇਹ ਨੀਵਾਂ ਪਾਸਾ ਹੈ ਸਾਰਾ ਜੀ, ਪਾਣੀ ਉਰੇ ਹੀ ਖੜਦਾ ਟੋਟਲ ਪਾਣੀ ਸਾਰਾ ਆ ਕੇ।
ਇਹ ਨੀਵੇਂ ਪਾਸੇ ਆ ਕੇ ਪਾਣੀ ਇੱਥੇ ਖੜ ਜਾਂਦਾ ਹੈ।
ਸਾਡੇ ਦੁਕਾਨਾਂ 'ਚ ਪਾਣੀ ਵੜ ਜਾਂਦਾ, ਨੁਕਸਾਨ ਫੁੱਲ ਹੁੰਦਾ। ਅਸੀਂ ਕਈ ਵਾਰੀ ਕਹਿ ਚੁੱਕੇ ਹਾਂ, ਲੇਕਿਨ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਹੈ ਸਾਡੇ ਲਈ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ।
ਕੋਈ ਅਧਿਕਾਰੀ ਜਾਂ ਸੀਨੀਅਰ ਅਧਿਕਾਰੀ ਕੋਈ ਸਾਰ ਲੈਣ ਨਹੀਂ ਆਇਆ?
ਨਾ ਜੀ, ਨਾ ਨਾ ਨਾ, ਕੋਈ ਨਹੀਂ ਆਉਂਦਾ, ਕੋਈ ਪੁੱਛਣ ਨਹੀਂ ਆਉਂਦਾ ਜੀ, ਕੋਈ ਨਹੀਂ ਪੁੱਛਣ ਆਉਂਦਾ ਹੈਗਾ।
ਕੋਈ ਪੁੱਛਣ ਨਹੀਂ ਆਇਆ ਜੀ ਇਸ ਵਾਰ
ਅਸੀਂ ਤਾਂ ਵਾਰ-ਵਾਰ ਕਹਿੰਦੇ ਹਾਂ ਵੀ ਸਾਡਾ ਇਹ ਹੱਲ ਕੀਤਾ ਜਾਵੇ, ਸੜਕ ਉੱਚੀ ਕੀਤੀ ਜਾਵੇ ਜਾਂ ਫਿਰ ਇਹਦਾ ਪਾਣੀ ਨਿਕਾਸੀ ਕੀਤੀ ਜਾਵੇ, ਸੀਵਰੇਜ ਦਾ ਕੀਤਾ ਜਾਵੇ, ਲੇਕਿਨ ਨਹੀਂ, ਕੋਈ ਸੁਣਵਾਈ ਨਹੀਂ ਹੈ ਜੀ, ਕੁਛ ਵੀ ਨਹੀਂ ਹੈ।
ਪਾਣੀ ਦਾ।
ਵਾਰ-ਵਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ। ਬਸ।
ਬਾਈ, ਤੁਹਾਡਾ ਨਾਮ?
ਮੇਰਾ ਨਾਮ ਮੁਕੇਸ਼ ਗੋਇਲ ਹੈ ਜੀ।
ਗੋਇਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਤੁਹਾਡੀ ਅੱਗੇ ਦੁਕਾਨਾਂ ਅੱਗੇ ਪਾਣੀ ਖੜਾ ਹੈ ਤੇ ਕਾਰੋਬਾਰ ਵੀ ਠੱਪ ਹੀ ਹੋਣੇ ਹੈ?
ਕਾਰੋਬਾਰ ਤਾਂ ਜਮੀ ਠੱਪ ਹੈ ਜੀ, ਤੁਹਾਨੂੰ ਦੇਖ ਹੀ ਰਹੇ ਹੋ ਪਾਣੀ ਇੰਨਾ ਖੜਿਆ ਹੈ। ਕੋਈ ਮੋਟਰਸਾਈਕਲ, ਕੋਈ ਸਕੂਟਰ ਕ੍ਰੋਸ ਵੀ ਨਹੀਂ ਕਰ ਪਾ ਰਿਹਾ ਪਾਣੀ ਨੂੰ, ਤੇ ਜੋ ਵੀ ਪਾਣੀ ਉੱਪਰੋਂ ਉੱਚੇ ਏਰੀਏ ਨੇ ਸਾਰਾ ਉਰੇ ਨੀਵੇਂ ਆ ਕੇ ਖੜਦਾ ਹੈ। ਸਭ ਤੋਂ ਨੇੜੇ ਸੀਵਰੇਜ ਪਲਾਂਟ ਹੈ ਜੀ ਉਰੇ ਜਿਹੜਾ ਆਪਣਾ ਹੈਗਾ, ਉੱਥੇ ਤੱਕ ਪਾਣੀ ਨਹੀਂ ਪਹੁੰਚ ਪਾਉਂਦਾ। ਦੇਖੋ ਜੀ,
ਜਿਹੜਾ ਅੱਗੇ ਨਾਲੇ ਤੇ ਇਹਨਾਂ ਨੇ ਸਰਕਾਰ ਨੇ ਸੀਵਰੇਜ ਪਲਾਂਟ ਲਾਇਆ ਹੈ ਪਾਣੀ ਖਿੱਚਣ ਖੁੱਚਣ ਵਾਸਤੇ,
ਉਹ ਪਾਣੀ ਉੱਥੇ ਪਹੁੰਚਦਾ ਨਹੀਂ, ਨਾਲੇ ਸਾਰੇ ਬੰਦ ਨੇ ਜੀ।
ਆਉਂਦੇ ਨੇ, ਬੰਦ ਨੇ, ਬੰਦ ਹੀ ਪਿਆ
ਸੀਵਰੇਜ ਵੀ ਮੈਨੂੰ ਲੱਗਦਾ ਥੋੜ੍ਹੇ ਥੋੜ੍ਹੇ ਨਿਕਲਦਾ ਪਾਣੀ ਇਹ।
ਜਿਹੜੇ ਤੁਹਾਡੇ ਦੁਕਾਨਾਂ ਦੇ ਨਾਲ ਨਾਲੇ ਨੇ ਬੰਦ ਨੇ, ਬਲੋਕ ਨੇ
ਬਿਲਕੁਲ, ਬਲੋਕ,
ਬੰਦ ਨਹੀਂ, ਬਲੋਕ ਨੇ ਇਸ ਟਾਈਮ ਜਮੀ।
ਇਹ ਫਿਰ ਪਾਣੀ ਕਿੰਨੇ ਕੁ ਦਿਨ ਖੜਦਾ ਇਹ?
ਪਾਣੀ ਆਣੀ 3-4 ਦਿਨ ਖੜਿਆ ਰਹੇ, ਕੁਛ ਨਹੀਂ ਕਹਿ ਸਕਦੇ ਜੀ।
ਕੋਈ ਪਤਾ ਨਹੀਂ 2 ਦਿਨ ਖੜਦਾ।
ਪਤਾ ਇਹ ਬਹਿ ਗਏ ਉਰੇ, ਬਸ ਚਲੇ ਜਾਣਾ ਸ਼ਾਮ ਨੂੰ।
ਬਾਈ, ਤੁਹਾਡਾ ਨਾਮ?
ਮੋਹਿਤ ਕੁਮਾਰ ਹੈ ਜੀ ਮੇਰਾ ਨਾਮ।
ਮੋਹਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਪਾਣੀ ਖੜਾ ਹੈ ਦੁਕਾਨਾਂ ਦੇ ਅੱਗੇ?
ਦੁਕਾਨਾਂ ਜਿਵੇਂ ਜੀ ਆਪਾਂ ਨੂੰ ਪਤਾ ਵੀ ਕਿਰਾਏ ਦੀਆਂ ਦੁਕਾਨਾਂ ਨੇ ਜੀ ਸਾਰੀਆਂ, 8-8 10-10 ਹਜ਼ਾਰ ਰੁਪਏ ਕਿਰਾਇਆ ਹੈ। ਬਟ ਜਿਸ ਹਿਸਾਬ ਨਾਲ ਪਾਣੀ ਖੜਦਾ ਉਸ ਹਿਸਾਬ ਨਾਲ ਆਪਾਂ ਨੇ ਕਿਰਾਏ ਵੀ ਨਹੀਂ ਨਿਕਲ ਪਾ ਰਹੇ ਜੀ। ਆਪਾਂ ਸਵੇਰੇ ਆਉਂਦੇ ਹਾਂ, ਸ਼ਾਮ ਨੂੰ ਚਲੇ ਜਾਂਦੇ ਜੀ ਫ੍ਰੀ ਹੋ ਕੇ, ਕੋਈ 1 ਰੁਪਿਆ ਨਹੀਂ ਵੱਟਿਆ ਜਾਂਦਾ।
ਇਹ ਕਿੰਨੇ ਕੁ ਦਿਨ ਤੋਂ ਪਾਣੀ ਖੜਾ ਇਹ?
ਇਹ ਘੰਟੇ ਡੇਢ ਘੰਟੇ ਦਾ ਪਾਣੀ ਹੈ ਜੀ।
ਇਹ ਘੰਟੇ ਡੇਢ ਘੰਟੇ ਦੀ ਬਾਰਿਸ਼ ਹੈ ਇਹ।
ਹਾਂਜੀ ਹਾਂਜੀ
ਸਵੇਰ ਦਾ ਹੀ ਖੜਾ ਪਾਣੀ ਇਹ,
ਪਹਿਲਾਂ ਰਾਤ ਮੀਂਹ ਪਿਆ ਸੀਗਾ,
ਜਿਹੜਾ ਰਾਤੀ ਸਵੇਰੇ ਬਾਰਿਸ਼ ਪਈ ਹੈ,
ਹਾਂਜੀ ਹਾਂਜੀ।
ਰਾਤ 3-3.5 ਮੀਂਹ ਆਇਆ ਜੀ, ਉਹਦਾ ਪਾਣੀ ਖੜਿਆ ਰਿਹਾ ਪਹਿਲਾਂ ਕਾਫੀ ਟਾਈਮ। ਉਹ ਸਵੇਰੇ 11-12 ਵਜੇ ਨਿਕਲਿਆ ਮਸਾਂ, ਤੇ ਬਾਅਦ 3 ਵਜੇ ਮੀਂਹ ਪਿਆ, ਤੇ ਹੁਣ ਦੇਖੋ
ਉਹ ਸਵੇਰੇ ਦੁਪਹਿਰ ਉਹਦਾ ਇਹ ਹਾਲ ਹੈ।
ਬਾਕੀ ਤੁਸੀਂ ਹੁਣ ਦੇ ਹਾਲਾਤ ਦੇਖ ਹੀ ਸਕਦੇ ਹੋ ਵੀ ਆਹ ਕੀ ਹੋ ਰਿਹਾ।
ਦੁਪਹਿਰ ਦਾ ਮੀਂਹ ਦਾ ਪਾਣੀ ਹੈ। ਨਾਲੇ 6, 6:30 ਹੋ ਗਏ ਤੇ ਪਾਣੀ ਵਿੱਚ ਹੀ ਖੜਿਆ ਜੀ।
ਚੱਲਦੇ ਰਹੇ ਤਾਂ 2 ਜਾਂ 3 ਦਿਨ ਸਾਡੇ ਦੁਕਾਨਾਂ ਪੱਕੀਆਂ ਬੰਦ ਨੇ, ਅਸੀਂ ਕਿੱਥੋਂ ਗੁਜ਼ਾਰਾ ਕਰਾਂਗੇ? 6 ਤੋਂ 8 ਹਜ਼ਾਰ ਰੁਪਇਆ ਸਾਡੇ ਸਾਰੇ ਦੁਕਾਨਾਂ ਦਾ ਕਿਰਾਇਆ ਹੈ। 3-4 ਦਿਨ ਲਗਾਤਾਰ ਸਾਡੀ ਦੁਕਾਨ ਬੰਦ ਰਹੂਗੀ, ਕਿੱਥੇ ਜਾਈਏ ਅਸੀਂ? ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਸਾਡੇ ਵੱਲ। 2-3 ਵਾਰ ਅਸੀਂ ਕਹਿ ਵੀ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਉੱਥੇ, ਕੋਈ ਸਾਡੀ ਸਾਰ ਲੈਣ ਨਹੀਂ ਆਉਂਦਾ।
ਕੋਈ ਸਾਰ ਲੈਣ ਨਹੀਂ ਆਇਆ।
ਅਸੀਂ ਵੋਟਾਂ ਪਾਉਂਦੇ ਹਾਂ, ਕਿਸ ਕੰਮ ਵਾਸਤੇ ਪਾਉਂਦੇ ਹਾਂ? ਜਦੋਂ ਸਾਡੇ ਨਾਲ ਵਾਅਦੇ ਕੀਤੇ ਜਾਂਦੇ ਨੇ, ਇਹ ਸੜਕ ਉੱਚੀ ਹੋਊਗੀ ਜੀ, ਇਹਨੂੰ ਐਂ ਕਰ ਦਿੱਤਾ ਜਾਏਗਾ, ਇਹ ਕਰ ਦਿੱਤਾ ਜਾਏਗਾ, ਲੇਕਿਨ ਹਰ ਸਾਲ ਦੀ ਤਰ੍ਹਾਂ ਜਦੋਂ ਬਾਰਿਸ਼ ਸ਼ੁਰੂ ਹੁੰਦੀ ਹੈ, ਹਰ ਵਾਰੀ ਸਾਡਾ ਇਹੀ ਕੰਮ ਹੁੰਦਾ। ਹਰ ਸਵੇਰ ਦੇ ਅਸੀਂ ਜਿੰਦੇ ਲਾ ਲਾ ਬਾਹਰੇ ਬੈਠੇ ਹਾਂ ਦੁਕਾਨਾਂ, ਨਾ ਕੋਈ ਉਰੇ ਆ ਰਿਹਾ ਨਾ ਜਾ ਰਿਹਾ, ਇਹੀ ਕੰਮ ਹੋ ਰਿਹਾ।
ਤੇ ਵੀ ਜਿਵੇਂ ਸਵੇਰੇ ਆਏ ਸੀਗੇ ਉਦਾਂ ਹੀ ਹੁਣ ਚਲੇ ਜਾਓਗੇ?
ਉਵੇਂ ਹੀ ਬੈਗ ਪੈਕ ਕਰਕੇ ਚੱਲ ਜਾਂਗੇ ਆਪਣਾ। ਸਾਡਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਪ੍ਰਸ਼ਾਸਨ ਸਾਡੇ ਵੱਲ ਧਿਆਨ ਦੇਵੇ, ਬੇਨਤੀ ਆ ਭਗਵਾਨ।
1 ਇੰਚ ਪਾਣੀ ਨਹੀਂ ਉਤਰਿਆ ਥੱਲੇ ਜੀ। 3 ਘੰਟੇ ਦੇ ਵਿੱਚ ਤੇ 1 ਇੰਚ ਪਾਣੀ ਨਹੀਂ ਉਤਰਿਆ ਥੱਲੇ ਜੀ, ਜਿਵੇਂ ਹੈ ਉੱਥੇ ਹੀ ਪਾਣੀ ਖੜਾ ਹੈ।
ਜਿਵੇਂ ਸਵੇਰੇ ਬਾਰਿਸ਼ ਪਈ ਆ 4 ਵਜੇ, 3-4 ਵਜੇ ਪਈ ਆ ਬਾਰਿਸ਼, ਉਹ ਵੀ ਪਾਣੀ ਖੜਾ ਤੇ ਘੰਟੇ ਡੇਢ ਦੀ ਬਾਰਿਸ਼ ਹੋਣ ਕਿ ਵੀ ਕੋਈ ਪਾਣੀ ਨਹੀਂ ਘਟਿਆ ਉਦੋਂ ਦਾ।
ਹਾਂਜੀ ਹਾਂਜੀ, ਉਹ ਹਾਂ ਨਾ ਖੜਾ ਹੈ। ਉਹ ਪਾਣੀ ਸਵੇਰ ਵਾਲਾ ਥੋੜ੍ਹਾ ਬਹੁਤਾ ਨਿਕਲ ਗਿਆ ਸੀਗਾ, ਉਸ ਤੋਂ ਬਾਅਦ ਫਿਰ ਬਾਰਿਸ਼ ਪੈਣ ਤੋਂ ਬਾਅਦ ਉਸ ਤੋਂ ਬਾਅਦ ਪਾਣੀ ਨਹੀਂ ਘਟਿਆ ਹੈ, ਲਗਾਤਾਰ ਚੱਲੀ ਜਾਂਦਾ ਲਗਾਤਾਰ। ਇਹ ਕੰਮੀਆਂ
ਇਹ ਜੋ ਪਾਣੀ ਹੈ ਮੀਂਹ ਦਾ ਆਉਂਦਾ, ਇਹ ਸਾਰਾ ਸਾਡੇ ਘਰਾਂ 'ਚ ਵੜ ਜਾਂਦਾ। ਕੋਈ ਇਹ ਨਾਲਾ ਸਾਰਾ ਨਾਲ ਕਿਉਂ ਬੰਦ ਕੀਤਾ ਗਿਆ, ਜਿਹੜਾ ਕਿ ਮੀਂਹ ਦਾ ਪਾਣੀ ਇਹ ਖਿੱਚ ਸਕਦਾ? ਜਿਹੜੇ ਅੰਡਰਗਰਾਊਂਡ ਪਾਈਪ ਆਏ ਆ, ਉਹ ਸਿਰਫ ਘਰਾਂ ਦਾ ਪਾਣੀ ਖਿੱਚਣਗੇ ਕਿ ਮੀਂਹ ਦਾ ਪਾਣੀ ਖਿੱਚਣਗੇ? ਇਸ ਕਰਕੇ ਇੱਕ ਨਾਲਾ ਖੋਲ੍ਹਿਆ ਜਾਵੇ ਤਾਂ ਕਿ ਸਾਡੇ ਘਰਾਂ 'ਚ ਪਾਣੀ ਵੜ ਜਾ ਕੇ। ਆ ਕੇ ਦੇਖੋ ਸਾਡਾ ਮੌਕਾ, ਸਾਡੇ ਘਰ 'ਚ ਪਾਣੀ ਵੜ ਗਿਆ ਸੀਗਾ। ਜਾ ਕੇ ਮੈਂ ਇੱਟਾਂ ਲਾਈਆਂ ਹੋਈਆਂ, ਦੇਖੋ ਜਾ ਕੇ।
ਕਿ ਵੀ ਜਿਹੜਾ ਪਾਣੀ ਨਾ ਵੜੇ ਪਹਿਲਾਂ ਹੀ ਤੁਸੀਂ ਰੋਕ ਲਾਈ ਹੈ ਜੀ।
ਹਾਂ, ਅਸੀਂ ਰੋਕਣ ਲਾਈਆਂ ਹੋਈਆਂ, ਦੇਖੋ ਜਾ ਕੇ ਪਾਣੀ ਅੰਦਰ ਵੜ ਗਿਆ ਸੀ। ਬਾਕੀ ਇਹ ਹੈ ਜੀ, ਈਓ ਸਾਹਿਬ, ਤੁਸੀਂ ਆ ਕੇ ਸਾਡਾ ਮੌਕਾ ਦੇਖ ਸਕਦੇ ਹੋ, ਤੁਹਾਨੂੰ ਆਉਣਾ ਚਾਹੀਦਾ। ਸਾਡੇ ਘਰਾਂ 'ਚ ਪਾਣੀ ਵੜ ਜਾਂਦਾ ਤੇ ਦੱਸੋ ਕੀ ਹਾਲ ਕਰੀਏ ਅਸੀਂ।
ਦੇਖ ਸਕਦੇ ਹੋ ਦੁਕਾਨਦਾਰਾਂ ਦੀ ਇੱਕ ਪੌੜੀ ਦੀ ਕਸਰ ਰਹਿ ਗਈ ਹੈ। ਜੇ 1 ਘੰਟਾ 1.5 ਘੰਟਾ ਬਾਰਿਸ਼ ਹੋਰ ਪੈ ਗਈ ਤਾਂ ਦੁਕਾਨਾਂ ਦੇ ਅੰਦਰ ਪਾਣੀ ਜਾਣ ਨੂੰ ਤਿਆਰ ਖੜਾ ਹੈ।
ਪਹਿਲੀ ਬਾਰਿਸ਼ ਹੋਈ ਹੈ, ਮੈਨੂੰ ਲੱਗਦਾ ਹੈ ਘੰਟਾ ਕੁ ਮੀਂਹ ਪਿਆ ਤੇ ਆਹ ਦੇਖ ਲਓ, ਪਹਿਲੀ ਬਾਰਿਸ਼ ਇੰਨਾ ਬੜਾ।
ਇਹ 1 ਘੰਟੇ ਦੀ ਬਾਰਿਸ਼ ਦਾ ਮੰਜ਼ਰ ਹੈ ਜਿਹੜਾ ਇਹ ਆਪਾਂ ਖੜੇ ਹਾਂ ਜਿੱਥੇ,
ਇੱਕ ਘੰਟੇ ਬਾਰਿਸ਼ ਦਾ ਜੀ। ਜੇ ਜੀ ਮੀਂਹ 2-3 ਦਿਨ ਪੈ ਜਾਏ ਤਾਂ ਸਾਡੇ ਦੁਕਾਨਾਂ ਤਾਂ ਡੁੱਬ ਜਾਣ ਜੀ, ਮੈਨੂੰ ਲੱਗਦਾ ਜੀ ਜੋ ਸੁਣਨਾ ਸਾਡਾ।
ਜਦ ਕਿ ਸੜਕ ਤੋਂ ਵੀ ਤੁਹਾਡੀਆਂ ਦੁਕਾਨਾਂ 2-2 2.5-2.5 ਫੁੱਟ ਉੱਚੀਆਂ ਨੇ,
ਸੜਕ ਤੋਂ 2.5-2.5 ਫੁੱਟ ਉੱਚੀ ਆ ਜੀ,
ਉੱਚੀ ਹੈ।
ਫਿਰ ਵੀ ਪਾਣੀ ਅੰਦਰ ਚੱਲ ਜਾਂਦਾ ਹੈ।
ਅੰਦਰ ਚਲਾ ਜਾਂਦਾ ਜੀ।
ਆਹ ਦੇਖੋ ਗਿਆ ਹੋਇਆ ਸਾਰਾ। ਸਵੇਰੇ ਇੱਥੇ ਤੱਕ ਪਾਣੀ ਹੈਗਾ ਸੀ ਅੰਦਰ ਦੁਕਾਨਾਂ ਦੇ ਉੱਪਰ।
ਰੋਕਾਂ ਲਵਾ ਰੱਖੀਆਂ ਦੁਕਾਨ ਦੇ ਉੱਤੇ ਜੀ, ਪਾਣੀ ਨਾ ਵੜੇ ਜੀ। ਇੱਟਾਂ ਲਵਾ ਰੱਖੀਆਂ ਇਸੇ ਕਰਕੇ।
ਚਾਬੀ ਦਿਓ।
ਇਹ ਦੁਕਾਨਦਾਰ ਨੇ ਦੱਸਿਆ ਕਿ ਵੀ ਜਿਹੜੇ ਇੱਧਰ ਜੈਨ ਮਹੱਲਾ ਗੇਟ ਦੇ ਨਾਲ ਦੁਕਾਨਾਂ ਨੇ, ਉਹਨਾਂ ਨੇ ਦੱਸਿਆ ਕਿ ਵੀ ਬਾਰਿਸ਼ ਆਉਣ ਤੋਂ ਪਹਿਲਾਂ ਸਾਨੂੰ ਇਹ ਪ੍ਰਬੰਧ ਕਰਨੇ ਪੈਂਦੇ ਨੇ, ਅੱਗੇ ਰੋਕਾਂ ਲਾਉਣੀਆਂ ਪੈਂਦੀਆਂ ਨੇ ਤਾਂ ਜੋ ਕਿ ਵੀ ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਨਾ ਜਾਵੇ ਤੇ ਸਮਾਨ ਨਾ ਖਰਾਬ ਹੋਵੇ। ਫਿਰ ਵੀ ਤੁਸੀਂ ਦੇਖ ਰਹੇ ਹੋ ਜਿੱਥੇ ਹੁਣ ਆਪਾਂ ਖੜੇ ਹਾਂ, ਜੈਨ ਮਹੱਲਾ ਗੇਟ ਦੇ ਅੰਦਰ ਖੜੇ ਹਾਂ, ਕਿ ਵੀ 2-2 2.5-2.5 ਫੁੱਟ ਪਾਣੀ ਖੜਾ ਹੈ ਤੇ ਲੋਕਾਂ ਦੇ ਮੋਟਰਸਾਈਕਲ ਬੰਦ, ਬੱਚੇ ਛੋਟੇ ਛੋਟੇ ਵਿੱਚ ਗਿਰਦੇ ਆ ਤੇ ਮੋਟਰਸਾਈਕਲ ਵੀ ਬੰਦ ਹੁੰਦੇ ਨੇ। ਤੇ ਲੈ ਦੇ ਕੇ ਕੁਛ ਨਾ ਕੁਛ ਗੱਲਾਂ ਇਹੀ ਹੁੰਦੀਆਂ ਨੇ ਕਿ ਵੀ ਸਰਕਾਰ ਨੂੰ ਅਸੀਂ ਵੋਟਾਂ ਪਾਈਆਂ ਸੀਗੀਆਂ, ਸਾਡੇ ਨਾਲ ਕੀ ਇਹ ਹਾਲਾਤ ਹੋ ਰਹੇ ਨੇ। ਇਹ ਹੁਣ ਯੂਪੀ ਬਿਹਾਰ ਦੇ ਵਿੱਚ ਸੁਣਦੇ ਸੀਗੇ ਕਿ ਵੀ ਹੜ੍ਹ ਆ ਰਹੇ ਨੇ, ਘੰਟੇ ਡੇਢ ਦੀ ਬਾਰਿਸ਼ ਹੈ ਜਿਹੜਾ ਕਿ ਵੀ ਹਾਲ ਹੋਇਆ ਹੋਇਆ ਇੱਥੇ।